ਰਿਚਮੰਡ RCMP ਲੋਕਾਂ ਨੂੰ ਚੋਰੀ ਹੋਏ ਬੈਂਕ ਕਾਰਡਾਂ ਦੇ ਨਾਲ ਜੁੜੇ ਘੁਟਾਲੇ ਦੀਆਂ ਵੱਧ ਰਹੀਆਂ ਰਿਪੋਰਟਾਂ ਬਾਰੇ ਚੇਤਾਵਨੀ ਦੇ ਰਿਹਾ ਹੈ। ਕਥਿਤ ਸਕੀਮ ਦੇ ਵਿੱਚ ਪੀੜਤਾਂ ਨੂੰ ਕਿਸੇ ਵਿਅਕਤੀ ਦੇ ਕੋਲ ਇੱਕ ਫੋਨ ਕਾਲ ਪ੍ਰਾਪਤ ਹੁੰਦੀ ਹੈ, ਜੋ ਦਾਅਵਾ ਕਰਦਾ ਹੈ ਕਿ ਉਹਦੇ ਬੈਂਕ ਦੇ ਧੋਖਾਧੜੀ ਵਿਭਾਗ ਤੋਂ ਨੇ ਤੇ ਕਾਲ ਕਰਨ ਵਾਲੇ ਦਾ ਕਹਿਣਾ ਹੈ ਕਿ ਪੀੜਤ ਦੇ ਕਾਰਡ ਦੇ ਨਾਲ ਸਮਝੌਤਾ ਹੋ ਗਿਆ ਹੈ ਤੇ ਉਹ ਇਸ ਨੂੰ ਲੈਣ ਦੇ ਲਈ ਕਿਸੇ ਨੂੰ ਭੇਜਣ ਦੀ ਪੇਸ਼ਕਸ਼ ਵੀ ਕਰਦੇ ਨੇ। ਦਸੰਬਰ ਦੇ ਵਿੱਚ RCMP ਦੀ ਸ਼ੁਰੂਆਤ ਚੇਤਾਵਨੀ ਜਾਰੀ ਹੋਣ ਤੋਂ ਬਾਅਦ ਅਧਿਕਾਰੀ ਘੁਟਾਲੇ ਦੀਆਂ ਤਿੰਨ ਨਵੀਆਂ ਰਿਪੋਰਟਾਂ ਦੀ ਜਾਂਚ ਕਰ ਰਹੇ ਨੇ। ਰਿਚਮੰਡ RCMP ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਘੁਟਾਲੇ ਕਰਨ ਵਾਲੇ ਬਜ਼ੁਰਗਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਜਿਨ੍ਹਾਂ ਦੇ ਘਰਾਂ ਦੇ ਪਤੇ ਤੇ ਫੋਨ ਨੰਬਰ ਜਨਤਕ ਜਿਹੜੀਆਂ ਨੇ ਉਹ ਡਾਇਰੈਕਟਰੀਆਂ ਦੇ ਵਿੱਚ ਇਕੱਠੇ ਸੂਚੀਬੱਧ ਕੀਤੇ ਜਾਣ ਦੀ ਮਿਆਦ ਦੀ ਸੰਭਾਵਨਾ ਹੈ। ਇਹ ਘੁਟਾਲਾ ਖਾਸ ਤੌਰ ਤੇ ਇਸ ਲਈ ਹੈ ਕਿਉਂਕਿ ਇਸ ਦੇ ਵਿੱਚ ਸਿੱਧਾ ਵਿਅਕਤੀਗਤ ਸੰਪਰਕ ਸ਼ਾਮਿਲ ਹੈ, ਜਿਸ ਨੂੰ ਵਧੇਰੇ ਜਾਇਜ਼ ਬਣਾਉਂਦਾ ਹੈ। ਪੁਲਿਸ ਲੋਕਾਂ ਨੂੰ ਚੇਤਾ ਕਰਵਾ ਰਹੀ ਹੈ ਕਿ ਬਦਲੇ ਗਏ ਕਾਰਡ ਤੁਹਾਡੇ ਘਰ ਕਦੇ ਵੀ ਹੱਥ ਦੇ ਨਾਲ ਨਹੀਂ ਦਿੱਤੇ ਜਾਂਦੇ, ਯਾਨੀ ਇਨ ਪਰਸਨ ਆ ਕੇ ਕੋਈ ਨਹੀਂ ਕਹੇਗਾ ਕਿ ਆਪਣਾ ਕਾਰਡ ਲੈ ਲਓ। ਉਹਨਾਂ ਨੂੰ ਜਾਂ ਤਾਂ ਡਾਕ ਰਾਹੀਂ ਭੇਜਿਆ ਜਾਂਦਾ ਹੈ ਜਾਂ ਪਿਕਅਪ ਦੇ ਲਈ ਸਥਾਨਕ ਸ਼ਾਖਾ ਨੂੰ ਭੇਜਿਆ ਜਾਂਦਾ ਹੈ। ਮਾਊਂਟੀਜ਼ ਆਪਣੇ ਆਪ ਨੂੰ ਘੁਟਾਲੇਬਾਜ਼ ਤੋਂ ਬਚਾਉਣ ਦੇ ਲਈ ਕੁਝ ਸੁਝਾਅ ਦੀ ਸਿਫਾਰਿਸ਼ ਵੀ ਕਰ ਸਕਦੇ ਨੇ। ਬੇਲੋੜੀਆਂ ਕਾਲਾਂ ਤੋਂ ਸਾਵਧਾਨ, ਖਾਸ ਤੌਰ ਤੇ ਉਹ ਜੋ ਨਿੱਜੀ ਜਾਂ ਵਿੱਤੀ ਜਾਣਕਾਰੀ ਦੀ ਬੇਨਤੀ ਕਰਦੇ ਨੇ। ਜੇਕਰ ਤੁਹਾਨੂੰ ਆਪਣੇ ਬੈਂਕ ਦੇ ਉੱਤੇ ਹੋਣ ਦਾ ਦਾਅਵਾ ਕਰਨ ਵਾਲੀ ਇੱਕ ਕਾਲ ਮਿਲਦੀ ਹੈ, ਤਾਂ ਉਹਨਾਂ ਨੇ ਅੰਦਰੂਨੀ ਸੰਦਰਭ ਜਾਂ ਫਾਈਲ ਨੰਬਰ ਦੀ ਮੰਗ ਕਰੋ ਤੇ ਆਪਣੇ ਵਿੱਤੀ ਦਸਤਾਵੇਜ਼ਾਂ ਜਾਂ ਉਹਨਾਂ ਦੀ ਅਧਿਕਾਰਤ ਵੈਬਸਾਈਟ ਦੇ ਦਿੱਤੇ ਨੰਬਰ ਦੀ ਵਰਤੋਂ ਕਰਕੇ ਵਾਪਸ ਕਾਲ ਕਰੋ। ਜਨਤਕ ਪਲੇਟਫਾਰਮਾਂ ਤੋਂ ਨਿੱਜੀ ਜਾਣਕਾਰੀ ਨੂੰ ਹਟਾਓ, ਜਿਵੇਂ ਕਿ ਸੋਸ਼ਲ ਮੀਡੀਆ ਤੇ ਫੋਨ ਡਾਇਰੈਕਟਰੀਆਂ, ਜਿਸ ਦਾ ਅਪਰਾਧੀ ਸ਼ੋਸ਼ਣ ਕਰ ਸਕਦੇ ਨੇ। ਆਪਣੇ ਬੈਂਕ ਜਾਂ ਕ੍ਰੈਡਿਟ ਕਾਰਡ ਦਾ ਪਿੰਨ ਕਦੇ ਵੀ ਕਿਸੇ ਨਾਲ ਸਾਂਝਾ ਨਾ ਕਰੋ। ਜੇਕਰ ਤੁਹਾਨੂੰ ਸ਼ੱਕ ਹੈ ਕਿ ਤੁਹਾਡੇ ਕਾਰਡ ਦੇ ਨਾਲ ਸਮਝੌਤਾ ਕੀਤਾ ਗਿਆ ਹੈ, ਤਾਂ ਤੁਹਾਡੇ ਕਾਰਡ ਤੇ ਸੂਚੀਬੱਧ ਫੋਨ ਨੰਬਰ ਆਪਣੇ ਬੈਂਕ ਦੇ ਨਾਲ ਸੰਪਰਕ ਕਰੋ। ਆਪਣੇ ਬੈਂਕ ਕਾਰਡ ਕਿਸੇ ਨੂੰ ਨਾ ਸੌਂਪੋ। ਮਿਆਦ ਪੁੱਗ ਚੁੱਕੇ ਜਾਂ ਸਮਝੌਤਾ ਹੋਏ ਕਾਰਡਾਂ ਦਾ ਆਪਣੇ ਆਪ ਸੁਰੱਖਿਅਤ ਢੰਗ ਨਾਲ ਨਿਪਟਾਰਾ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਵਿਅਕਤੀ ਧੋਖਾਧੜੀ ਦਾ ਸ਼ਿਕਾਰ ਹੈ, ਤਾਂ ਤੁਹਾਨੂੰ ਆਪਣੀ ਸਥਾਨਕ ਪੁਲਿਸ ਨੂੰ ਘਟਨਾ ਦੀ ਰਿਪੋਰਟ ਕਰਨ ਦੇ ਲਈ ਵੀ ਕਿਹਾ ਜਾਏਗਾ। ਬ੍ਰਿਟਿਸ਼ ਕੋਲੰਬੀਆ ਸਮੇਤ ਕੈਨੇਡਾ ਭਰ ਦੇ ਵਿੱਚ ਹੈਲਥ ਕੇਅਰ ਸੈਕਟਰ ਪਿਛਲੇ ਸਮੇਂ ਦੌਰਾਨ ਸਟਾਫ ਤੇ ਪ੍ਰਬੰਧਾਂ ਦੀ ਘਾਟ ਕਾਰਨ ਚਰਚਾ ਦੇ ਵਿੱਚ ਰਿਹਾ ਹੈ। ਇਸ ਦੌਰਾਨ ਕੈਂਸਰ ਮਰੀਜ਼ਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਜਾਰੀ ਕੀਤੇ ਡਾਟਾ ਅਨੁਸਾਰ ਆਖਰੀ ਨਵੰਬਰ ਤੱਕ 900 ਕੈਂਸਰ ਮਰੀਜ਼ ਆਪਣੀ ਸਰਜਰੀ ਦਾ ਇੰਤਜ਼ਾਰ ਕਰ ਰਹੇ ਨੇ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਬ੍ਰੈਸਟ ਅਤੇ ਪ੍ਰੋਸਟੇਟ ਕੈਂਸਰ ਮਰੀਜ਼ਾਂ ਨੂੰ ਅਮਰੀਕਾ ਦੇ ਵਿੱਚ ਇਲਾਜ ਦੇ ਲਈ ਭੇਜਿਆ ਗਿਆ ਹੈ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਕੈਂਸਰ ਮਰੀਜ਼ਾਂ ਦੀ ਵੱਧ ਰਹੀ ਗਿਣਤੀ ਅਤੇ ਬਿਹਤਰ ਕੇਅਰ ਦੇ ਲਈ ਕੈਂਸਰ ਕੇਅਰ ਸੈਂਟਰਸ ਦਾ ਐਲਾਨ ਕੀਤਾ ਗਿਆ, ਜਿਨ੍ਹਾਂ ਚੋਂ ਕਾਫੀ ਦੀ ਕੰਸਟਰਕਸ਼ਨ ਸ਼ੁਰੂ ਹੋ ਚੁੱਕੀ ਹੈ, ਪਰ ਇਹਨਾਂ ਦੇ ਕੰਪਲੀਟ ਹੋਣ ਨੂੰ ਸਮਾਂ ਲੱਗੇਗਾ। ਸਰੀ ਦੇ ਵਿੱਚ ਵੀ 2023 ਦੌਰਾਨ ਕੈਂਸਰ ਕੇਅਰ ਸੈਂਟਰ ਬਣਨਾ ਸ਼ੁਰੂ ਹੋਇਆ, ਪਰ ਇਹ 2030 ਦੇ ਵਿੱਚ ਜਾ ਕੇ ਮੁਕੰਮਲ ਹੋਵੇਗਾ, ਜੋ ਕਿ ਇੱਕ ਲੰਮਾ ਸਮਾਂ ਹੈ। ਬਹੁਤ ਸਾਰੇ ਮਰੀਜ਼ਾਂ ਦੇ ਵੱਲੋਂ ਇਸ ਸੰਬੰਧੀ ਆਪਣਾ ਜਿਹੜਾ ਦੁੱਖ ਸਾਂਝਾ ਕੀਤਾ ਗਿਆ। ਬੇਸ਼ੱਕ ਵਿਰੋਧੀ ਧਿਰਾਂ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਪਰ BC ਦੇ ਵਿੱਚ NDP ਦੀ ਅਗਵਾਈ ਵਾਲੀ ਸਰਕਾਰ ਦਾ ਕਹਿਣਾ ਹੈ ਕਿ ਹੈਲਥ ਕੇਅਰ ਦੇ ਵਿੱਚ ਸੁਧਾਰਾਂ ਦੇ ਲਈ ਵੱਡੇ ਕਦਮ ਚੁੱਕੇ ਗਏ ਨੇ, ਪਰ ਸਭ ਕੁਝ ਲੀਹ ਤੇ ਆਉਣ ਨੂੰ ਸਮਾਂ ਲੱਗੇਗਾ। ਦੱਸ ਦਈਏ ਕਿ ਸਿਰਫ ਕੈਂਸਰ ਦੇ ਮਰੀਜ਼ਾਂ ਦਾ ਹੀ ਇਹ ਆਲਮ ਨਹੀਂ ਹੈ, ਬਾਕੀ ਵੇਟ ਟਾਈਮ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਪਿਛਲੇ ਦਿਨੀ ਆਈ ਰਿਪੋਰਟ ਦੇ ਮੁਤਾਬਕ ਕੈਨੇਡਾ ਦੇ ਵਿੱਚ 15,000 ਮਰੀਜ਼ ਸਰਜਰੀ ਦੀ ਉਡੀਕ ਕਰਦੇ ਇਸ ਜਹਾਨ ਤੋਂ ਚਲੇ ਗਏ। ਉਸ ਦੇ ਵਿੱਚ ਵੀ ਅਲਬਰਟਾ, ਕਿਊਬਿਕ ਵਰਗੀਆਂ ਪ੍ਰੋਵਿੰਸਾਂ ਦਾ ਡਾਟਾ ਸ਼ਾਮਿਲ ਨਹੀਂ ਸੀ। ਇਸ ਦੇ ਨਾਲ ਇਹ ਨੰਬਰ ਦੁੱਗਣਾ ਹੋਣ ਦੀ ਸੰਭਾਵਨਾ ਹੈ, ਜੋ ਕਿ ਚਿੰਤਾਜਨਕ ਹੈ। ਇਸ ਤੋਂ ਇਲਾਵਾ ਫੈਮਿਲੀ ਡਾਕਟਰਸ ਦੀ ਘਾਟ ਅਤੇ ਪ੍ਰਾਇਮਰੀ ਕੇਅਰ ਦੇ ਵਿੱਚ ਵੇਟ ਟਾਈਮ ਤੋਂ ਪਰੇਸ਼ਾਨ ਕੈਨੇਡੀਅਨਸ ਦੇ ਵੱਲੋਂ ਆਨਲਾਈਨ ਆਪਣੀ ਸਰੀਰਕ ਢਿੱਲ ਮੱਠ ਦਾ ਇਲਾਜ ਲੱਭਿਆ ਜਾ ਰਿਹਾ ਹੈ, ਜਿਸ ਤੇ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਚਿੰਤਤ ਹੈ, ਜਿਨ੍ਹਾਂ ਨੇ ਕੁਝ ਵੀ ਸੁਝਾਅ ਸਰਕਾਰ ਨੂੰ ਦਿੱਤੇ ਨੇ ਤੇ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਫੈਡਰਲ ਸਰਕਾਰ ਨੂੰ ਹੈਲਥ ਕੇਅਰ ਦੇ ਵਿੱਚ ਇਨਵੈਸਟਮੈਂਟ ਜਿਹੜੀ ਆ ਵਧਾਉਣੀ ਚਾਹੀਦੀ ਹੈ, ਤਾਂ ਜੋ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦੇ ਨਾਲ ਜੂਝ ਰਹੇ ਕੈਨੇਡੀਅਨਜ਼ ਨੂੰ ਸਰਜਰੀਆਂ ਤੇ ਇਲਾਜ ਦੇ ਲਈ ਲੰਮਾ ਇੰਤਜ਼ਾਰ ਨਾ ਕੀਤਾ ਜਾਵੇ, ਕਿਉਂਕਿ ਕੈਨੇਡਾ ਦੇ ਵਿੱਚ ਕੈਂਸਰ ਮਰੀਜ਼ਾਂ ਦੇ ਵਿੱਚ ਵਾਧਾ ਹੋਣ ਦੀਆਂ ਸੰਭਾਵਨਾਵਾਂ ਵੀ ਬਣੀਆਂ ਹੋਈਆਂ ਨੇ।